ਜੇ ਨਾਨਕਦੇਵ ਜੀ ਦੇ ਵਿਆਹ ਪਰਵ ਦੇ ਸਬੰਧ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਸੁਰੱਖਿਆ ਦੇ ਕਾਫੀ ਪੂਕਤਾ ਇੰਤਜ਼ਾਮ ਕੀਤੇ ਗਏ ਨੇ ਪਿਛਲੀ ਵਾਰ ਤੋਂ ਹਟ ਕੇ ਇੱਕ ਨਵੀਂ ਗੱਲ ਐਡ ਕੀਤੀ ਗਈ ਹੈ ਕਿ ਇਸ ਵਾਰ ਅਸੀਂ ਅਲੱਗ-ਅਲੱਗ ਮੋੜ ਤੇ ਜਾਂ ਜਿਹੜੇ ਸੈਂਸਿਟਿਵ ਪੁਆਇੰਟਸ ਨੇ ਜਾਂ ਸਾਰਾ ਰੂਟ ਅਸੀਂ ਕਵਰ ਕੀਤਾ ਕਰੀਬ 100 ਸੀਸੀਟੀਵੀ ਕੈਮਰੇਸ ਪਰ ਲਗਾਏ ਗਏ ਜਿਦਾ ਕਿ ਕੰਟਰੋਲ ਰੂਮ ਅਸੀਂ ਇੱਕ ਸਥਾਪਿਤ ਕੀਤਾ ਜਿੱਥੇ 24 ਘੰਟੇ ਮੁਲਾਜ਼ਮ ਕਾਰਪੋਰੇਸ਼ਨ ਦੇ ਮੁਲਾਜ਼ਮ ਸਾਡੇ ਪੁਲਿਸ ਦੇ ਮੁਲਾਜ਼ਮ ਉਸ ਨੂੰ ਮੋਨੀਟਰ ਕਰਨਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਨਸੁਖਾਵੀ ਘਟਨਾ ਜਾਂ ਕਿਤੇ ਵੀ ਕੁਝ ਹੋ ਰਿਹਾ ਜਿਹੜਾ ਕਿ ਨੋਟਿਸ ਵਿੱਚ ਲਿਆਂਦੀ ਲੋੜ ਆ ਕਿ ਉਹ ਪਹਿਲੇ ਹੀ ਸਾਡੇ ਧਿਆਨ ਵਿੱਚ ਆ ਜਾਵੇ ਤੇ ਟਾਈਮਲੀ ਐਕਸ਼ਨ ਲਿੱਤਾ ਜਾ ਸਕੇ ਇਸ ਤੋਂ ਇਲਾਵਾ ਹੋਰ ਬਾਕੀ ਸੁਰੱਖਿਆ ਇੰਤਜ਼ਾਮ ਤੇ ਵਿੱਚ ਅਸੀਂ 8 ਸੈਕਟਰਾਂ ਚ ਆਲਰੇਡੀ ਪੂਰਾ ਸ਼ਹਿਰ ਵੰਡ ਦਿੱਤਾ ਜਿਦੇ ਵਿੱਚ ਡੀਐਸਪੀ ਲੈਵਲ ਦੇ ਅਫਸਰ ਦਿਨ ਤੇ ਰਾਤ ਲਗਾਏ ਗਏ ਨੇ ਪਾਲੀ ਸਾਹਿਬ ਦੇ ਨਾਲ ਅਲੱਗ ਡਿਊਟੀ ਲਗਾਈ ਗਈ ਹੈ ਤੇ ਇਹ ਪਰਵ ਅਸੀਂ ਖੁਸ਼ੀ ਦਾ ਮਾਹੌਲ ਵਿੱਚ ਪੂਰੇ ਸੁਰੱਖਿਅਤ ਮਾਹੌਲ ਦੇ ਵਿੱਚ ਪਰਵਾਨ ਲਈ ਅਸੀਂ ਪੂਰੇ ਬਟਾਲਾ ਕੋਲੇ ਸੇ ਵਚਨ ਹੋਰ ਕਰਦੇ ਹਾਂ